ਇਹ ਘਰ ਹੈ ਬਾਈ kabaddi ਦੇ ਸਟਾਰ ਖਿਡਾਰੀ ਖੁਸ਼ੀ ਦੁੱਗਾ ਵਾਲੇ ਦਾ। ਤਾਂ ਖੁਸ਼ੀ ਦੁੱਗਾ ਵਾਲੇ ਦੇ ਆਪਾਂ ਪਿੰਡ ਪਹੁੰਚੇ ਆ।
ਕੁੱਤੇ ਤਾਂ ਭੌਂਕੀ ਜਾਂਦੇ ਹੁੰਦੇ ਨੇ, ਹਾਥੀ ਝੂਲਦੇ ਲੰਘ ਜਾਂਦੇ ਨੇ। ਇਹ ਤਾਂ ਬਦਨਾਮ ਕਰੀ ਹੈ ਇਹਨਾਂ ਨੇ, ਕੌਡੀ ਬਦਨਾਮ ਕਰੀ ਹੈ। ਕੋਈ ਟੀਕਾ ਲਾ ਕੇ ਤਾਂ ਆਪਾਂ ਇੱਕ ਘੰਟਾ ਨਹੀਂ ਕਰ ਸਕਦੇ ਕੁਛ।
ਆ ਜਿੰਨੇ ਵੀ ਇਨਾਮ ਜਿੱਤੇ ਹੋਏ ਨੇ, ਇਹ ਬਾਈ ਖੁਸ਼ੀ ਦੁੱਗਾ ਦੇ ਨੇ। ਬੰਦੇ ਤੋਂ ਵੀ ਉੱਚੇ ਕੱਪ ਨੇ ਜਿਹੜੇ, ਦੇਖ ਲਓ।
ਇਹਦੇ ਮੰਮੀ ਪਾਪਾ, ਚਾਚਾ ਐਕਸੀਡੈਂਟ 'ਚ ਉਹ ਹੋ ਗਏ ਤੇ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ। ਉਹਦੇ ਸਾਡੇ ਪਿੰਡ ਦੇ ਸੱਤ ਜਣੇ ਮਰੇ ਸੀ।
ਅੱਛਾ ਜੀ।
ਇਹ ਉਦੋਂ ਉਹਦੀ ਸੀਟ ਥੱਲੋਂ, ਗੱਡੀ ਦੀ ਸੀਟ ਥੱਲੇ ਬਚਿਆ ਸੀਗਾ। ਸ਼ਰਾਰਤਾਂ ਤਾਂ ਉਹਦੀਆਂ ਇਹ ਤੀਆਂ, ਦਬਦਾ ਨਹੀਂ ਸੀ ਕਿਸੇ ਤੋਂ, ਜਵਾਕ ਤੋਂ।
ਪਿਓ ਦੇ ਹੁੰਦੀ ਹੈ
ਅੱਛਾ ਜੀ,
ਆਹ ਨਹੀਂ ਸੀ ਵੀ ਕਿਸੇ ਤੋਂ ਕੁੱਟ ਖਾ ਕੇ ਆ ਗਿਆ।
ਠੀਕ ਹੈ ਜੀ।
ਇਹ ਚੀਜ਼ ਦੀ ਵੱਡੀ ਉਹ ਸੀ, ਉਹ ਤਾਂ ਜਵਾਕਾਂ ਨੂੰ ਫੈਂਟਦਾ ਬਾਹਲਾ ਸੀ। ਸਿੱਧੂ ਨਾਲ, ammy virk ਨਾਲ, ਸਾਰਿਆਂ ਨਾਲ ਵਧੀਆ ਉਹ ਆ।
ਬਾਈ ਜੀ, ਆਪਾਂ ਕਿਸੇ ਇਨਾਮਾਂ ਵਾਲੀ ਦੁਕਾਨ ਤੇ ਨਹੀਂ ਖੜੇ, ਆਪਾਂ ਇੱਕ kabaddi player ਦੇ ਘਰੇ ਖੜੇ ਆ, ਖੁਸ਼ੀ ਦੁੱਗਾਂ ਵਾਲੇ ਦੇ। ਆ ਜਿੰਨੇ ਵੀ ਤੁਸੀਂ ਇਨਾਮ ਵੇਖ ਰਹੇ ਹੋ, ਇਹ ਬਾਈ ਦੇ ਸਾਰੇ ਜਿੱਤੇ ਹੋਏ ਨੇਗੇ। ਮੈਂ ਕਹਿੰਦਾ ਗਿਣਨੇ ਬਹੁਤ ਜ਼ਿਆਦੇ ਔਖੇ ਨੇਗੇ, ਗਿਣੇ ਵੀ ਨਹੀਂ ਜਾਣੇ, ਇੰਨਾ ਜ਼ਿਆਦੇ ਇਨਾਮ ਨੇ। ਵੱਡੇ ਤੋਂ ਵੱਡੇ ਕੱਪ ਨੇ ਜਿਹੜੇ ਹੈ ਨਾ, 6-6 ਫੁੱਟੇ, 10-10 ਫੁੱਟੇ, ਸਾਰੇ ਕੱਪ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। ਬਾਈ ਖੁਸ਼ੀ ਦੇ ਘਰੇ ਪਹੁੰਚੇ ਆ, ਉਹਨਾਂ ਦੇ ਮਾਤਾ ਪਿਤਾ ਨਾਲ ਗੱਲਬਾਤ ਕਰਾਂਗੇ। ਤਾਂ ਬਾਈ ਖੁਸ਼ੀ ਦੁੱਗਾ ਦੇ ਘਰੇ ਬੈਠੇ ਸੀ ਕਿਤੇ, ਉਹਨਾਂ ਦੇ ਬਾਪੂ ਜੀ ਆਪਣੇ ਨਾਲ ਮੌਜੂਦ ਨੇ। ਜਾਣਦੇ ਆ ਉਹ ਗੱਲਾਂ ਜਿਨ੍ਹਾਂ ਬਾਰੇ ਲੋਕ ਨਹੀਂ ਜਾਣਦੇ ਖੁਸ਼ੀ ਦੁੱਗਾ ਦੀਆਂ, ਹਨਾ, ਵੀ ਕਿਵੇਂ kabaddi ਜਗਤ ਵਿੱਚ ਆਉਣਾ ਹੋਇਆ, ਕਿੱਥੋਂ ਤੱਕ ਪੜ੍ਹਾਈ ਜਾਂ ਹੋਰ ਬਥੇਰੀਆਂ ਗੱਲਾਂ ਹੁੰਦੀਆਂ ਨੇ। ਤਾਂ ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਆ।
ਅੱਛਾ ਬਾਪੂ ਜੀ, ਕਿੱਥੋਂ ਸਟਾਰਟ ਹੁੰਦਾ ਜਿਹੜਾ ਖੁਸ਼ੀ ਦੁੱਗਾ ਦਾ ਕੈਰੀਅਰ ਆ, ਵੀ ਕਿੱਥੋਂ ਬਾਈ ਨੂੰ ਜਿਹੜਾ ਸ਼ੌਂਕ ਲੱਗਦਾ ਖੇਡਣ ਦਾ kabaddi?
ਖੇਡਣ ਦਾ ਸ਼ੌਂਕ ਤਾਂ ਉਹਨੂੰ ਨਿੱਕੇ ਹੁੰਦੇ ਤੋਂ ਸੀ।
ਅੱਛਾ ਜੀ।
ਜਦੋਂ ਲੱਗਦਾ ਵੀ 7-8 ਕੁ ਸਾਲਾਂ ਦਾ ਲੱਗ ਗਿਆ ਸੀਗਾ।
7-8 ਸਾਲ ਦਾ ਜੀ।
ਹਾਂ, 8-9 ਸਾਲ ਦਾ ਸੀਗਾ ਨਾ, 10 ਕੁ ਦਾ ਮੰਨ, 10 ਕੁ ਸਾਲ ਦਾ ਆਪਣੇ ਖੇਡਾਂ ਕਰਾਈਆਂ ਤੇ ਉਰੇ ਸਕੂਲ 'ਚ ਅਸੀਂ ਆਪ।
ਅੱਛਾ ਜੀ।
ਉੱਥੇ ਖੇਡਿਆ ਦੀ ਪਹਿਲੀ ਵਾਰ ਸਾਡਾ 25 ਕੁ ਕਿਲੋ ਭਾਰ 'ਚ, 45 ਕਿਲੋ ਵਾਲਿਆਂ 'ਚ।
ਠੀਕ ਹੈ ਜੀ।
ਉਹ ਵੱਡਾ ਸਾਡਾ ਭਤੀਜਾ ਖੇਡਦਾ ਸੀ ਇੱਧਰੋਂ, ਉਹਦੇ ਨਾਲ ਮਗਰਲੇ ਪਾਸੇ ਬਿਠਾਇਆ ਸੀ ਮੈਂ। ਉਦੋਂ ਪੂਰਾ ਕੱਪੜੇ ਲਾਹ ਕੇ ਸਿਆਲ ਦੇ ਮਹੀਨੇ ਠੁਰ ਠੁਰ ਕਰਦੇ ਹੀ ਫਿਰੀ ਜਾਂਦਾ ਸੀ, ਮੈਨੂੰ ਕਹਿੰਦਾ ਖਿਡਾਉਂਦੇ ਨਹੀਂ ਕੋਈ, ਤੁਹਾਡੀਆਂ ਖੇਡਾਂ ਕਰਾਈਆਂ ਦਾ ਕੀ ਫਾਇਦਾ।
ਅੱਛਾ ਜੀ।
ਫਿਰ ਮੈਂ ਉਹਨੂੰ ਮਗਰਲੇ ਪਾਸੇ ਖੜਾਇਆ, ਮੈਂ ਕਿਹਾ ਜਦੋਂ ਤੁਹਾਡੇ ਨੰਬਰ ਵੱਧ ਹੋ ਗਏ ਉਦੋਂ ਛੱਡ ਦਿਓ।
ਠੀਕ ਹੈ ਜੀ।
ਫਿਰ ਛੱਡਿਆ ਇਹ ਦੋ ਵਾਰ, ਦੋ ਹੀ ਜੱਫੇ ਜਿੱਥੋਂ ਨੂੰ ਪਿਆ ਉਹ।
ਅੱਛਾ ਜੀ।
ਉਹ 'ਤੇ ਫਿਰ ਮੇਰੇ ਮਿੱਤਰਾਂ ਦੋਸਤਾਂ ਨੇ ਇਹਦਾ ਸਨਮਾਨ ਕਰਿਆ, ਪੈਸੇ ਪੂਸੇ ਦਿੱਤੇ, ਕਿਨੇ 50 ਕਿਨੇ 100। ਉੱਥੋਂ ਫਿਰ ਗਾਹਾਂ ਵਧਿਆ। ਫਿਰ ਇੱਕ ਮੁੰਡਾ ਹੋਰ ਸੀ ਆਪਣੇ, ਉਹਦੇ ਨਾਲ ਜਾਂਦਾ ਹੁੰਦਾ ਸਮਝੋ ਆਹ ਤੁਰਵੀਂ ਤਲਵੀਂ ਕੌਡੀ 'ਚ।
ਅੱਛਾ ਜੀ।
ਇੱਕ ਮੇਰੀ ਸਾਲੀ ਦਾ ਮੁੰਡਾ ਸੀ, ਉਹਨੇ ਵੀ ਖਿਡਾਇਆ ਹਰਚੰਦਪੁਰ। ਇੱਕ ਭਾਣਜਾ ਸੀ ਸਾਡਾ ਝਾੜੂ, ਉਹਨੇ ਖਿਡਾਇਆ, ਇਕੱਲੇ ਹੀ ਕੌਡੀ ਪਾਇਆ ਕਰੇ, ਇਕੱਲੇ ਹੀ ਫੜਿਆ ਕਰੇ।
ਠੀਕ ਹੈ ਜੀ।
ਉਹ ਝਾੜੂ ਵੀ ਫਸਟ ਲਿਆਂਦੀ, ਹਰਚੰਦਪੁਰ ਵੀ।
ਅੱਛਾ ਜੀ।
ਹੁਣ ਦੋਵੇਂ ਪਿੰਡਾਂ 'ਚ ਇਕੱਲਾ ਹੀ ਖੇਡਿਆ। ਦੂਜੇ ਉਹ ਟੀਮ, ਪਿੰਡ ਦੀ ਟੀਮ 'ਚ ਜਾ ਕੇ ਭਰਤੀ ਕਰ ਲਿਆ ਕਰਨ ਨੂੰ, ਇਕੱਲੇ ਹੀ ਕੌਡੀ ਪਾਇਆ ਕਰੇ, ਇਕੱਲੇ ਹੀ ਫੜਿਆ ਕਰੇ, ਟੀਮ ਨੂੰ ਉਹ ਲਿਆ ਕਰੇ ਫਸਟ।
ਠੀਕ ਹੈ ਜੀ।
ਅਸੀਂ ਹਰਚੰਦਪੁਰ, ਅਸੀਂ ਇੱਥੇ।
ਅੱਛਾ ਬਾਪੂ ਜੀ, ਕਿਵੇਂ ਹੁੰਦਾ ਨਾ ਵੀ ਕੋਈ ਨਾ ਰੀਸ ਮਰੀਜ਼, ਜਿਵੇਂ ਤੁਸੀਂ ਤਾਂ ਨਹੀਂ ਖੇਡੀ ਕਦੇ kabaddi?
ਅਸੀਂ ਖੇਡੀ ਹੈ।
ਅੱਛਾ, ਪਹਿਲਾਂ ਤੁਸੀਂ ਖੇਡੀ ਆ।
ਹਾਂ, ਅਸੀਂ ਖੇਡੀ, ਅਸੀਂ ਤਾਂ ਖੇਡੀ ਬਾਪੂ ਤੋਂ ਡਰ ਕੇ।
ਅੱਛਾ, ਕਦੇ। ਠੀਕ ਹੈ ਜੀ।
ਇਹ ਤਾਂ ਖੇਡ ਕੇ ਆਉਂਦੇ ਅੰਦਰ ਲੁੱਕ ਕੇ ਪੈਂਦੇ, ਡਰ ਕੇ ਉਹ ਹੁੰਦਾ। ਕਿਉਂ ਉਦੋਂ ਖੇਤੀ ਦਾ ਜ਼ਿਆਦਾ ਉਹ ਤੀ, ਖੇਤੀ ਕਰਕੇ ਬਾਪੂ ਕਹਿੰਦਾ ਮੈਂ ਸਾਨੂੰ ਕੱਖ ਪਾਓ ਵੀ ਇਹਦੇ 'ਚ ਕੀ ਹੈ, ਕੀ ਉਹ ਹੈ।
ਅੱਛਾ ਜੀ।
ਮੇਰੇ ਆ ਕੌਡੀ ਖੇਡਦੇ ਤੇ ਉਂਗਲ ਲੱਗੀ ਅੱਖ 'ਚ।
ਅੱਛਾ, ਉਦੋਂ ਤੋਂ ਮਤਲਬ ਇਹ ਹੋਇਆ।
ਹਾਂ, ਉਦੋਂ ਤੋਂ ਅੱਖ ਉਹ ਵਿਆਹ ਤੋਂ ਸਾਲ ਕੁ ਬਾਅਦ ਲੱਗੀ ਤੀ।
ਠੀਕ ਹੈ ਜੀ। ਅੱਛਾ, ਤੁਹਾਡੇ ਟਾਈਮ ਤਾਂ ਮਤਲਬ ਆਪਾਂ ਜੇ ਗੱਲ ਕਰੀ ਵੀ kabaddi 'ਚ ਇੰਨਾ ਪੈਸਾ ਹੁੰਦਾ ਨਹੀਂ ਸੀਗਾ,
ਉਹ ਨਹੀਂ ਕਦੇ ਬਲੈਣਾ ਅਤੇ ਆ ਹੁੰਦੇ ਮਾੜੇ ਮੋਟੇ ਕੌਲੀਆਂ ਵਗੈਰਾ ਪੈਲੀਆਂ ਪੈਲੀਆਂ ਹੁੰਦੀਆਂ ਇਹੋ ਜਿਹੇ ਬੱਚੇ।
ਜਾਂ ਕੌਲੀਆਂ ਵਗੈਰਾ ਦੇ ਦਿੰਦੇ ਸੀ। ਅੱਛਾ, ਤਾਂ ਤੁਸੀਂ ਨਹੀਂ ਸੋਚਿਆ ਵੀ ਇਹ 'ਚ ਕੁਛ ਨਹੀਂ ਹੈਗਾ, ਤਾਂ ਮੇਰੇ ਮੁੰਡੇ ਨੂੰ ਮੈਂ ਕਿਉਂ ਪਾਵਾਂ ਇਸ ਗੇਮ ਦੇ ਵਿੱਚ?
ਇਹਦਾ ਹੁਣ ਮੈਂ ਕੌਣ ਆ ਪਾਉਣ ਵਾਲਾ, ਇਹਦਾ ਮਹਾਰਾਜ ਨੇ
ਨਹੀਂ ਰੋਕ, ਕਈ ਵਾਰੀ ਆਪਾਂ ਰੋਕਦੇ ਹੁੰਦੇ ਆ।
ਰੋਕਿਆ ਨਹੀਂ ਆਪਾਂ ਨੇ ਹੈਗਾ ਵੀ ਰੋਕਿਆ ਨਹੀਂ, ਸੋਚ ਤਾਂ ਇਹਦੀ ਤਕੜੀ ਹੈ।
ਅੱਛਾ ਜੀ।
ਜਿਹੜਾ ਇਹਨੇ ਪਹਿਲਾਂ ਮਾਸਟਰ 'ਚ ਪੜ੍ਹਿਆ, 10 ਇੱਥੇ ਕਰੀ ਨੇ ਅੰਗਰੇਜ਼ੀ ਦੀਆਂ, ਉੱਥੇ ਪੜ੍ਹਿਆ, ਉੱਥੇ ਇਹਨੇ ਵਾਲੀਬਾਲ ਹੋਰ ਉਹਦਾ ਸਮਝੋ ਪੈਰਾਂ ਦੀ ਫੁੱਟਬਾਲ ਦਾ ਕਪਤਾਨ ਸੀ ਟੀਮ ਦਾ।
ਅੱਛਾ ਜੀ। ਠੀਕ ਹੈ ਜੀ।
ਉੱਥੋਂ ਹੌਲੀ ਹੌਲੀ ਹਾੜਾਂ ਟੱਪਣ ਲੱਗਿਆ, ਲੰਬੀ ਛਾਲ ਲਾਉਣ ਲੱਗਿਆ, ਵਧੀਆ ਉਹ ਕਰਿਆ ਇਹਨੇ ਵੀ ਵਧੀਆ ਇਹਦੀ ਉਹ ਤੀ
ਮਤਲਬ ਵਧੀਆ ਪਲੇਅਰ ਸੀ ਫੁੱਟਬਾਲ ਦਾ ਵੀ।
ਵਧੀਆ। ਹਾਂ, ਵਧੀਆ ਪਲੇਅਰ ਦੀ ਵਧੀਆ ਸੋਚ ਤੀ, ਵਧੀਆ ਮਗਰ ਆਪਣੀ ਢੂਹ ਤੀ।
ਅੱਛਾ ਜੀ।
ਹੁਣ ਉੱਥੇ ਦਾ ਦਿੜਬੇ ਮੈਂ ਆਪ ਛੱਡ ਗਏ ਅਸੀਂ, ਇਹਦਾ ਮਾਮਾ ਤੀ ਦਿੜਬੇ ਦਾ, ਅਸੀਂ ਆਪ ਛੱਡਿਆ ਸੀ
ਸਭ ਤੋਂ ਪਹਿਲਾਂ ਦਿੜਬੇ ਦੀ ਟੀਮ 'ਚ ਖੇਡਣ ਲੱਗਿਆ ਸੀ ਜਦੋਂ ਓਪਨ?
ਦਿੜਬੇ। ਤਿਆਰੀ ਦਿੜਬੇ ਹੋਇਆ ਇਹ, ਤਿਆਰ ਦਿੜਬੇ ਹੋਇਆ।
ਅੱਛਾ, ਤਿਆਰ ਦਿੜਬੇ ਹੋਇਆ। ਅੱਛਾ ਜੀ।
ਜਿਵੇਂ ਆਹ ਇਹਨੂੰ ਛੱਡਿਆ, ਹੁਣ ਉੱਥੇ ਛੱਡਿਆ ਸੀ ਨੰਗਲ ਅੰਬੀਆਂ ਵੀ ਇਸ ਰੋਟ ਛੱਡਿਆ ਹੀ ਦਿੜਬੇ ਦੀ, ਦਿੜਬੇ ਤਿਆਰ ਹੋਇਆ।
ਠੀਕ ਹੈ ਜੀ। ਅੱਛਾ ਜੀ। ਜੇ ਪੜ੍ਹਾਈ ਦੀ ਗੱਲ ਕਰੀ ਤਾਂ ਬਾਈ ਨੇ ਪੜ੍ਹਾਈ ਕਿੰਨੀ ਕੁ ਕੀਤੀ ਆ?
ਪੜ੍ਹਾਈ 10 ਕਰੀ ਨੇ ਆਪਣੇ ਅੰਗਰੇਜ਼ੀ ਦੀਆਂ ਮਸਤੂਆਣਾ ਸਾਹਿਬ ਇੱਥੇ 10 ਕਰੀ ਨੇ ਅੰਗਰੇਜ਼ੀ ਦੀਆਂ।
ਠੀਕ ਹੈ ਜੀ।
ਉਦੋਂ ਬਾਅਦ ਫਿਰ ਖੇਡਾਂ 'ਚ ਵਧੀਆ ਲੱਗ ਗਿਆ ਸੀ ਖੇਡਣ। ਫਿਰ ਇਹ ਭਿੱਖੀ ਕਾਲਜ ਨੂੰ ਫਸਟ ਲਿਆਉਂਦਾ ਰਿਹਾ ਕਈ ਸਾਲ।
ਠੀਕ ਹੈ ਜੀ।
ਉਹ ਕਹਿੰਦੇ ਵੀ ਤੇਰੀ ਆਪੀ ਉਹ ਸਾਰਾ ਕੁਛ ਕਰਦੇ, ਇਹ ਤਾਂ ਉਹਨਾਂ ਨੇ ਕਰਾਈ ਹੈ ਪੜ੍ਹਾਈ ਇਹਦੀ। ਕਾਲਜ ਨੂੰ ਫਸਟ ਲਿਆਉਂਦਾ, ਇਹਦਾ ਸਨਮਾਨ ਵੀ ਕਰਦੇ।
ਮਾਤਾ ਜੀ ਇੱਧਰ ਆ ਜਾਓਗੇ? ਆ ਜਾਓ ਜੀ।
ਫਿਰ ਇਹਨੇ BA Bhikhi ਕਰੀ ਹੈ ਸਮਝੋ।
ਅੱਛਾ ਜੀ। ਅੱਛਾ, ਪਹਿਲੀ ਵਾਰ ਜਦੋਂ ਇਨਾਮ ਜਿੱਤਿਆ ਸੀ ਤਾਂ ਉਦੋਂ ਕਿਵੇਂ ਲੱਗਿਆ ਸੀਗਾ ਜਦੋਂ ਪਹਿਲੀ ਵਾਰ ਜਿੱਤਿਆ ਸੀ?
ਬਹੁਤ ਖੁਸ਼ੀ ਹੋਈ, ਪਰਮਾਤਮਾ ਨੇ ਵਧੀਆ ਉਹ ਕਰਿਆ। ਇਹ ਚੀਜ਼ ਦੀ ਬਹੁਤ ਖੁਸ਼ੀ ਸੀ ਵੀ ਆਪਣਾ ਬੇਟਾ ਵਧੀਆ ਉਸ 'ਚ ਨਿਕਲਿਆ।
ਆ ਜਾਓ ਮਾਤਾ ਜੀ। ਮਾਤਾ ਜੀ ਵੀ ਆਪਣੇ ਨਾਲ ਮੌਜੂਦ ਨੇ। ਹੋਰ ਮਾਤਾ ਜੀ ਠੀਕ ਹੋ ਜੀ?
ਹਾਂ, ਠੀਕ ਭਾਈ, ਬਹੁਤ
ਅੱਛਾ ਮਾਤਾ ਜੀ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਵੀ ਮੇਰਾ ਪੁੱਤ ਹੈ ਜਿਹੜਾ ਐਡਾ ਬੜਾ kabaddi ਦਾ ਸਟਾਰ ਬਣ ਗਿਆ?
ਬਹੁਤ ਹੁੰਦਾ ਭਾਈ।
ਬਹੁਤ ਹੁੰਦਾ ਮਾਣ।
ਅੱਛਾ ਜੀ।
ਹਾਂ, ਹੋਵੇ ਕਿਵੇਂ ਨਾ, ਵੀ ਜਦ ਸੁੱਖ ਨਾਲ ਮਹਾਰਾਜ ਨੇ ਬੁਲੰਦੀਆਂ ਤੇ ਭੇਜਿਆ, ਉਹਦੀ ਕਰਨੀ ਹੈ ਮਾਲਕ ਦੀ।
ਕਦੇ ਸੋਚਿਆ ਜੀ ਤੁਸੀਂ ਵੀ ਐਡਾ ਵੱਡਾ ਪਲੇਅਰ ਬਣ ਜਾਓ?
ਨਾ ਨਾ ਭਾਈ, ਕੋਈ ਦਿਨ ਨਹੀਂ ਸੋਚਿਆ। ਸੋਚ ਕਿੱਥੇ ਉਹ ਹੁੰਦੀ ਆ, ਆਪਾਂ ਤਾਂ ਬਹੁਤ ਕੁਛ ਬਣਾ ਦਈਏ ਜੇ ਆਪਣੀ ਸੋਚਾਂ ਹੋਣ। ਬਸ ਮਾਲਕ ਨੇ, ਉਸੇ ਨੂੰ ਪਤਾ ਭਾਈ, ਉਹਦਾ ਦੇਣ ਹੈ।
ਅੱਛਾ, ਪਿੰਡ ਕਿੰਨੇ ਕੁ ਟਾਈਮ ਬਾਅਦ ਹੁਣ ਗੇੜਾ ਮਾਰ ਜਾਂਦਾ ਬਾਈ?
ਭਾਈ ਟਾਈਮ ਨਾਲ ਵੀ ਹੁਣ ਤਾਂ ਐ ਨਹੀਂ ਪਤਾ ਸਾਲ ਲੰਘ ਜੇ, ਐ ਨਹੀਂ ਪਤਾ 6 ਮਹੀਨਿਆਂ ਚ ਆ ਜੇ। ਬਸ ਉਹਦਾ ਆਪਦਾ ਟਾਈਮ ਦਾ ਹੀ ਉਹ ਹੁੰਦਾ, ਜਦ ਉਹਨੂੰ ਟਾਈਮ ਲੱਗਦਾ ਉਦੋਂ ਹੀ ਆਉਂਦਾ।
ਜਦੋਂ ਸੀਜ਼ਨ ਲਾਉਣਾ ਹੁੰਦਾ ਉਰੇ kabaddi ਦਾ ਆਪਣੇ, ਮਤਲਬ ਉਦੋਂ ਆਉਂਦਾ ਹੋਣਾ?
ਹਾਂ, ਬਸ ਉਦੋਂ ਤਾਂ ਊਂ ਵੀ ਆ ਜਾਂਦਾ ਜੇ ਕੋਈ ਹੋਵੇ ਕੰਮ ਧੰਦਾ, ਵੀ ਫੋਨ ਕਰ ਲੈਂਦਾ ਬਸ। ਐ ਰੋਜ਼ ਆਉਣ ਨੂੰ ਤਾਂ ਹੁਣ ਪਤਾ ਹੀ ਹੈ ਵੀ ਐਡੀ ਦੂਰੋਂ ਰੋਜ਼ ਆ ਨਹੀਂ ਸਕਦਾ ਜਵਾਕ।
ਅੱਛਾ ਜੀ। ਤੇ ਜਿਵੇਂ ਪਹਿਲਾਂ ਸ਼ੁਰੂ ਤੋਂ ਉਰੇ ਖੇਡਦਾ ਸੀ, ਗਰਾਊਂਡਾਂ 'ਚ ਜਾਂਦਾ ਸੀ, ਹੁਣ ਵੀ ਜਾਂਦਾ ਜੀ ਜਿੱਦੇ ਆ ਜਾਂਦਾ?
ਹਾਂ, ਜਾਂਦਾ, ਅਸੀਂ ਜਾਂਦੇ ਹਾਂ ਮਗਰੋਂ, ਜਿਵੇਂ ਹੁਣ ਦਿੜਬੇ ਖੇਡਿਆ, ਇਹਦਾ ਪਾਪਾ ਲਾ ਕੇ ਆਉਂਦਾ, ਦੇਖ ਲੈ ਆਪਣੇ ਦੀਵਾਲੀ ਨੂੰ ਜੋਤ ਬੱਤੀ ਅਸੀਂ ਲਾ ਕੇ ਆਉਂਦੇ ਹਾਂ ਜੁੱਕ ਮਗਰੋਂ।
ਅੱਛਾ ਜੀ।
ਹਾਂ, ਅਸੀਂ ਜਾਂਦੇ ਹਾਂ।
ਬੈਸੀਆਂ ਜਾਂਦੇ ਅਸੀਂ, ਬੈਸੀਆਂ ਨੇ ਮੰਨਦੇ ਹੋ ਗੁਰਦੁਆਰਾ ਸਾਹਿਬ ਨੂੰ।
ਗੁਰਦੁਆਰਾ ਸਾਹਿਬ।
ਅੱਛਾ ਜੀ।
ਬੈਸੀਆਂ ਨੇ ਹੁਣ ਉਹਦੇ ਗਰਾਊਂਡ 'ਚ ਵੀ ਦੀਵਾ ਲਾ ਕੇ ਉਹਨੂੰ ਦੀਵਾਲੀ ਨੂੰ ਗਰਾਊਂਡ 'ਚ ਵੀ ਜਾਂਦੇ ਹਾਂ ਅਸੀਂ।
ਠੀਕ ਹੈ ਜੀ। ਅੱਛਾ, ਜਦੋਂ ਬਾਈ ਇੱਥੇ ਆਉਂਦਾ ਹੈਗਾ ਕਿੰਨਾ ਕੁ ਇਕੱਠ ਹੋ ਜਾਂਦਾ?
ਬਥੇਰਾ ਹੋ ਜਾਂਦਾ ਭਾਈ, ਤੁਹਾਡੇ ਵਰਗੇ ਮਿਲਣ ਵਾਲੇ ਮੁੰਡੇ ਆਉਂਦੇ ਨੇ, ਹੋਰ ਸਾਰੇ ਬਾਹਰੋਂ ਵੀ, ਪਿੰਡ ਦੇ ਵੀ ਆਉਂਦੇ ਹੀ ਰਹਿੰਦੇ ਨੇ, ਉਹਦੇ ਹੁੰਦੇ ਮੇਲਾ ਹੀ ਲੱਗਿਆ ਰਹਿੰਦਾ।
ਉਹਦਾ ਕਦੇ 20 ਆ ਗਏ, ਕਦੇ 30 ਆ ਗਏ, ਕਦੇ ਉਹਦਾ ਆਉਂਦੇ ਹੀ ਰਹਿੰਦੇ ਨੇ ਕਦੇ।
ਅੱਛਾ ਜੀ।
ਹਾਂ।
ਤੇ ਬਾਈ ਦੇ ਦੋਸਤਾਂ ਦੀ ਗੱਲ ਕਰੀਏ, kabaddi 'ਚ ਕਿਹੜੇ ਦੋਸਤ ਨੇ ਵੀ ਜਿਹੜੇ ਆਪਣੇ ਘਰੇ ਆਉਂਦੇ ਜਾਂਦੇ ਰਹੇ ਨੇ?
ਭਾਈ ਦੋਸਤ ਭਾਈ ਸਾਰੇ ਹੀ ਆ ਜਾਂਦੇ ਨੇ, ਸਾਨੂੰ ਤਾਂ ਕੋਈ ਆਏ ਨਹੀਂ ਵੀ ਉਹ ਪੱਕੇ ਹੀ ਨੇ। ਜਿਹੜੇ ਖੇਡਦੇ ਨੇ ਉਹ ਵੀ ਆ ਜਾਂਦੇ ਨੇ, ਜਿਹੜੇ ਨਹੀਂ ਖੇਡਦੇ ਉਹ ਵੀ ਆ ਜਾਂਦੇ ਨੇ, ਸਾਰੇ ਹੀ ਆਉਂਦੇ ਨੇ।
ਅੱਛਾ ਜੀ।
ਸਾਡਾ ਕਿਸੇ ਦੇ ਨਾਲ ਰੰਜਿਸ਼ ਨਹੀਂ ਹੈਗੀ, ਨਾ ਬਾਈ ਦੀ ਹੋਈ ਹੈ ਨਾ ਸਾਡੀ ਹੋਈ ਹੈ।
ਇਹਦਾ ਪਹਿਲਵਾਨ ਆਏ ਨੇ ਜੱਸੇ ਭੱਟੀ ਹੋਣੀ ਆਪਣੇ ਘਰੇ ਆ ਕੇ ਗਏ ਨੇ।
ਜੱਸੇ ਭੱਟੀ ਹੋਰੀ?
ਜੱਸੇ ਭੱਟੀ ਪਹਿਲਵਾਨ, ਉਹ ਆਪਣੇ ਘਰੇ ਆ ਕੇ ਗਏ ਹੈਗਾ।
ਅੱਛਾ ਜੀ। ਤੇ ਇੱਕ ਬਾਈ ਦਾ ਇੱਕ ਹੋਰ ਦੋਸਤ ਹੈ, ਸਿੰਗਰ ਕਾਫੀ ਵੱਡਾ ਹੈ, mankirat aulakh.
ਹੂੰ।
ਉਹ ਵੀ ਆਇਆ ਭਾਈ।
ਹਾਂ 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 ਹਾਂ, ਉਹ ਤਾਂ ਕੋਈ ਗਿਆ ਵਿਆਹ 'ਚ ਵੀ ਆਇਆ ਜਿਹਦੇ ਬਾਅਦ 'ਚ ਵੀ ਆਇਆ, ਉਹ ਤਾਂ ਕਈ ਵਾਰ ਆਇਆ ਗਿਆ।
ਆਇਆ ਜੀ ਘਰੇ ਕਦੇ? ਅੱਛਾ ਜੀ। ਅੱਛਾ,
ਉਹਦਾ ਹੁਣ ਵੀ ਫੋਨ ਫਾਨ ਕਰਦੇ ਨੇ। ਉਹਦੇ ਉਧਰ ਜਦੋਂ ਉਰੇ ਹੁੰਦਾ ਹੈ, ਚੰਡੀਗੜ੍ਹ ਵੀ ਵਗ ਜਾਂਦਾ ਉਹਦੇ ਕੋਲੇ, ਉਹਦੇ ਅਖਾੜੇ 'ਤੇ ਵੀ ਵਗ ਜਾਂਦਾ, ਬੁਲਾ ਲੈਂਦਾ ਉਹ ਨਾਲ ਵੀ ਚੱਲਣਾ ਉੱਥੇ। ਉਹਦੇ ਨਾਲ ਤਾਂ ਕਾਫੀ ਆਪਣੀ ਉਹ ਹੈ, ਪਿਆਰ ਹੈ ਉਹ।
ਕਾਫੀ ਪਿਆਰ ਹੈ ਜੀ। ਅੱਛਾ ਜੀ।
ਇਹ ਤਾਂ ਹੋਰ ਸਿੰਗਰਾਂ ਨਾਲ ਵੀ ਪਿਆਰ ਹੈ, ਕੋਈ ਇਕੱਲਾ ਉਹਦੇ ਨਾਲ ਹੀ, ਮੂਸੇ ਵਾਲੇ ਨਾਲ ਵਧੀਆ ਤੀ।
ਹਾਂ, ਸਿੱਧੂ ਨਾਲ ਵੀ ਵਧੀਆ ਸੀ ਜੀ।
ਸਿੱਧੂ ਨਾਲ, ammy virk ਨਾਲ, ਸਾਰਿਆਂ ਨਾਲ ਵਧੀਆ ਉਹ ਹੈ।
ਅੱਛਾ ਮਾਤਾ ਜੀ, ਕੋਈ ਸ਼ਰਾਰਤਾਂ ਯਾਦ ਆਉਂਦੀਆਂ ਨੇ ਤੁਹਾਨੂੰ ਵੀ ਛੋਟੇ ਹੁੰਦੇ ਐਵੇਂ ਸ਼ਰਾਰਤਾਂ ਕਰਦਾ ਹੁੰਦਾ ਸੀ?
ਉਹ ਤਾਂ ਭਾਈ ਸਾਨੂੰ ਤਾਂ ਉਹੋ ਜਿਹੀ ਲੱਗਦਾ ਹੁਣ ਵੀ, ਛੋਟਾ ਹੀ ਲੱਗਦਾ, ਸਾਨੂੰ ਤਾਂ ਵੱਡਾ ਲੱਗਦਾ ਨਹੀਂ ਉਹ।
ਅੱਛਾ ਜੀ।
ਹਾਂ, ਵੀ ਹੁਣ ਆਪਦੇ ਭੈਣ ਭਾਈਆਂ 'ਚ ਆਪਦੇ ਖੇਡਣ 'ਚ ਵੱਡਾ, ਸਾਨੂੰ ਸਾਰੀ ਸ਼ਰਾਰਤਾਂ ਯਾਦ ਨੇ ਉਹਦੀਆਂ, ਬੱਚੇ ਦੀਆਂ, ਮਾਂ ਪਿਓ ਦੇ ਹੁੰਦੀਆਂ ਨੇ।
ਸ਼ਰਾਰਤਾਂ ਤਾਂ ਉਹਦੀਆਂ ਇਹ ਤੀਆਂ, ਦਬਦਾ ਨਹੀਂ ਸੀ ਕਿਸੇ ਤੋਂ, ਜਵਾਕ ਤੋਂ। ਆਹ ਨਹੀਂ ਸੀ ਵੀ ਕਿਸੇ ਤੋਂ ਕੁੱਟ ਖਾ ਕੇ ਆ ਗਿਆ।
ਅੱਛਾ ਜੀ। ਠੀਕ ਹੈ ਜੀ।
ਇਹ ਚੀਜ਼ ਦੀ ਵੱਡੀ ਉਹ ਤੀ, ਉਹ ਤਾਂ ਜਵਾਕਾਂ ਨੂੰ ਫੈਂਟਦਾ ਬਾਹਲਾ ਤੀ।
ਕਦੇ ਲਾਂਭਾ ਤਾਂ ਨਹੀਂ ਦਵਾਇਆ ਕੋਈ ਜ਼ਿੰਦਗੀ 'ਚ?
ਨਹੀਂ, ਲਾਂਭਾ ਨਹੀਂ ਦਵਾਇਆ।
ਕਈ ਹੁੰਦੇ ਆ ਨਾ ਵੀ ਬਾਅਦ।
ਨਾ ਨਾ, ਉਹ ਤਾਂ ਸਾਡਾ ਮੁੰਡਾ ਗਿਆ।
ਲਾਂਭਾ ਦਾ ਇੱਕ ਵੀ ਨਹੀਂ ਆਇਆ ਸਾਨੂੰ ਕਿਤੇ।
ਅੱਛਾ ਜੀ।
ਲਾਂਭਾ ਨਹੀਂ ਦਵਾਇਆ ਜ਼ਿੰਦਗੀ 'ਚ ਉਹਨੇ।
ਜਿਵੇਂ ਆਹ ਹੁਣ ਮੁੰਡੇ ਨੇਗੇ ਵੀ ਕਿਸੇ ਦੀ ਕੋਈ ਕੁੜੀਆਂ ਬਾਰੇ ਗੱਲਬਾਤ, ਕੋਈ ਹੋਰ ਗੱਲਬਾਤ ਨਾ, ਇਹ ਮੇਰੇ ਪੁੱਤ ਨੂੰ ਕੋਈ ਕਦੇ ਸਾਨੂੰ ਐ ਨਹੀਂ ਆਇਆ ਵੀ ਭਾਈ ਆਏ।
ਇਹਦੇ ਤਾਂ ਬਸ ਭਗਤਾਂ ਕਨੀ ਉੱਧਰ ਹੀ ਸੁਰਤੀ ਕੀਤੀ ਇਹਦੀ ਤਾਂ ਖੇਡਾਂ ਕਨੀ।
ਸ਼ੁਰੂ ਤੋਂ ਹੀ ਖੇਡਾਂ ਕਿ ਨਹੀਂ ਰਿਹਾ ਹੈਗਾ?
ਖੇਡਾਂ ਕਣੀ, ਹਾਂ।
ਹਾਂ, ਛੋਟੇ ਹੁੰਦੇ ਤੋਂ ਹੀ।
ਅੱਛਾ ਜੀ।
ਇਹ ਤਾਂ ਛੋਟੇ ਹੁੰਦੇ ਤੋਂ ਹੀ ਖੇਡਾਂ ਕਨੀ ਹੋਈ ਰਿਹਾ।
ਠੀਕ ਹੈ।
ਵੀ ਇਹਨੂੰ ਇੰਨਾ ਟਾਈਮ ਹੀ ਨਹੀਂ ਸੀ, ਟਾਈਮ ਇਹਨੂੰ ਕਿੱਥੇ ਤੀ। ਜੇ ਬਿੰਦ ਪਹਿਲਾਂ ਛੋਟਾ ਹੁੰਦਾ ਸੀ, ਆਪਦਾ ਕੰਮ ਧੰਦੇ ਘਰੇ ਵੀ ਲਾਉਂਦੇ ਤੇ ਡੰਗਰ ਪਸ਼ੂ ਰੱਖਦੇ ਤੇ ਜਦੋਂ ਉਹਨੂੰ ਟਾਈਮ ਹੁੰਦਾ ਸਾਡੇ ਨਾਲ ਕਰਾਉਂਦਾ ਕੰਮ ਧੰਦਾ।
ਸੰਨਿਆ ਸੁੰਨਿਆ ਲਾ ਕੇ ਜਾਂਦਾ, ਜਦੋਂ ਖੇਡਣ ਵੀ ਜਾਣਾ ਉਦੋਂ ਵੀ ਸੰਨਿਆ ਸੁੰਨਿਆ ਪਸ਼ੂ ਨੂੰ ਸਾਂਭ ਕੇ ਫਿਰ ਜਾਂਦਾ।
ਹਾਂ, ਫੇਰ ਆਈ।
ਅੱਛਾ, ਤਾਂ ਇੱਕ
ਹਾਂ ਨਾ,
ਹੂੰ, ਫਿਰਤੀ ਰਿਹਾ,
ਕਿਰਤੀ ਰਿਹਾ ਆਪਾਂ ਕਦੇ ਵੀ ਸ਼ੁਰੂ ਤੋਂ।
ਹਾਂ, ਪਹਿਲਾਂ ਹੀ ਭਾਈ ਸਾਡਾ ਪਰਿਵਾਰ ਹੀ ਆਏ ਕੰਮ, ਪਹਿਲਾਂ ਅਸੀਂ ਕੰਮ ਲੈਂਦੇ ਹਾਂ ਜਵਾਕਾਂ ਤੋਂ, ਮਗਰੋਂ ਜਿਹੜਾ ਜਿੱਧਰ ਨੂੰ ਨਿਕਲਦਾ ਭਾਈ ਉੱਧਰ ਨੂੰ ਨਿਕਲ ਜਾਂਦਾ।
ਹਾਂ।
ਕੰਮ ਤੋਂ ਬਿਨਾਂ ਅਸੀਂ ਸੁਣਨਾ ਨਹੀਂ ਛੱਡਿਆ, ਨਾ ਕੁੜੀਆਂ ਨਾ ਮੁੰਡੇ।
ਅੱਛਾ ਜੀ।
ਹਾਂ, ਵੀ ਐਡੀ ਗੱਲ ਨਹੀਂ ਭਾਈ, ਕੰਮ ਕਰਿਆ ਸਾਡੇ ਜਵਾਕਾਂ ਨੇ, ਸਾਰੇ ਹੀ ਕਰਦੇ ਨੇ, ਜਿਹੜੇ ਮਗਰ ਨੇ ਉਹ ਵੀ ਕਰਦੇ ਨੇ ਹੁਣ।
ਤੇ ਕਿੰਨਾ ਕੁ ਮਤਲਬ ਬਾਈ ਜਦੋਂ ਖੇਡਣ ਲੱਗਿਆ ਗਾ, ਕਿੰਨੇ ਕੁ ਟਾਈਮ ਬਾਅਦ ਬਾਈ ਨੂੰ ਤਰੱਕੀ ਮਿਲੀ ਵੀ ਹਾਂ ਹੁਣ ਆਪਣਾ ਕੰਮ ਜਿਹੜਾ ਜਮਾ ਸੈੱਟ ਹੋ ਗਿਆ?
ਭਈ ਇਹਨੂੰ ਤਾਂ ਸੁੱਖ ਨਾਲ ਥੋੜਾ ਹੀ ਉਮਰ, ਛੋਟੀ ਉਮਰ 'ਚ ਹੀ ਤਰੱਕੀ ਮਿਲ ਗਈ। ਜਦ ਇਹ ਪਹਿਲਾਂ ਖੇਡਣ ਤਾਂ ਉਹ ਛੋਟੇ ਛੋਟੇ ਬੱਚਿਆਂ ਤੋਂ ਹੀ ਲੱਗ, ਜਿਵੇਂ ਹੁਣ ਇਹਦੇ ਨਾਲ ਨਾਲ ਜਵਾਕ ਖੇਡਦੇ ਨੇ, ਐਡਾ ਕੀ ਹੁੰਦਾ।
ਕਿੰਨੇ ਕੁ ਕਿੱਲੋ ਤੋਂ ਖੇਡਣ ਲੱਗੇ? ਅੱਛਾ ਜੀ।
ਤੇ ਉਹ ਤਰੱਕੀ ਉਹਨੂੰ ਜਦ ਇਹ ਮੈਨੂੰ ਲੱਗਦਾ 17 ਕੁ ਸਾਲ ਦਾ ਹੀ ਸੀ, 16 15 16 ਸਾਲਾਂ ਦਾ ਲਾ ਲੈ, 18 ਕੁ ਸਾਲ ਦਾ ਸੀ ਜਦ ਇਹ ਖੇਡਿਆ ਸੀ ਉੱਥੇ ਵਰਲਡ ਕੱਪ ਖੇਡਿਆ।
ਨਹੀਂ, 19 ਸਾਲ ਦੇ ਨੇ ਵਰਲਡ ਕੱਪ ਖੇਡਿਆ ਬਾਦਲ ਵਾਲਾ, 19-20 ਸਾਲ ਦੇ ਨੇ ਵਰਲਡ ਕੱਪ ਬਾਦਲ ਵਾਲਾ ਖੇਡਿਆ ਉਦੋਂ, ਸਾਰੇ ਤੋਂ ਛੋਟਾ ਟੀਮ 'ਚ ਇਹ ਤੀ।
ਹਾਂ,
ਅੱਛਾ, ਉਦੋਂ 19 ਕੁ ਸਾਲ ਦਾ ਸੀ ਉਦੋਂ।
ਹਾਂ, 19 ਸਾਲ ਦਾ, ਹਾਂ, ਉਦੋਂ ਉਹ ਵੱਡਾ ਵਰਲਡ ਕੱਪ।
ਠੀਕ ਹੈ। ਫਿਰ ਮਾਣ ਕਿੰਨਾ ਕੁ ਮਾਣ ਮਹਿਸੂਸ ਹੋਇਆ ਵੀ ਜਦੋਂ ਵਰਲਡ ਕੱਪ ਪਹਿਲੀ ਵਾਰ ਖੇਡਿਆ ਸੀਗਾ?
ਬਹੁਤ ਵਧੀਆ ਹੋਈ, ਨੌਕਰੀ ਮਿਲੀ ਉੱਥੋਂ ਹੀ ਸਾਰਾ ਜਿੱਤ ਕੇ।
ਅੱਛਾ, ਜਦੋਂ ਮਤਲਬ ਜਿੱਤ ਕੇ ਆਇਆ ਸੀ ਪਿੰਡ ਵਿੱਚ ਫਿਰ ਜਸ਼ਨ ਮਨਾਈ ਸੀ ਜੀ ਪੂਰੇ?
ਹਾਂ, ਪਿੰਡ ਦਾ ਕਿਹੜਾ ਮਨਾਉਂਦਾ ਹੁੰਦਾ ਜਸ਼ਨ ਪਿੰਡ ਦਾ?
ਨਹੀਂ, ਕਈ ਵਾਰੀ ਐ ਹੁੰਦਾ ਨਾ ਵੀ
ਨਹੀਂ,
ਨਾ ਅਸੀਂ ਆਪਦੇ ਘਰੇ ਅਸੀਂ ਮਨਾਉਂਦੇ ਹਾਂ, ਕਦੇ
ਆਪਣਾ ਪਿੰਡ ਦਾ ਮੁੰਡਾ।
ਉਹ ਘਰੇ ਮਨਾਇਆ, ਘਰੇ ਅਸੀਂ ਵਧੀਆ ਉਹਦਾ ਉਹ ਕਰਿਆ ਮਾਨਤਨ ਆਏ ਗਿਆਂ ਦਾ, ਹੋਰ ਮੁੰਡੇ ਆਏ ਜਿਹੜੇ ਪਿੰਡ ਚੋਂ ਨਾਲ,
ਵੀ ਆਵੇ। ਹਾਂ,
ਅੱਛਾ ਜੀ।
ਉੱਥੋਂ ਦਾ ਇਕੱਲਾ ਬੱਸ ਚੜ੍ਹ ਕੇ ਆ ਗਿਆ ਤੀ ਉੱਥੋਂ।
ਅੱਛਾ, ਬੱਸ ਚੜ੍ਹ ਕੇ ਆ ਗਿਆ ਸੀਗਾ।
ਹਾਂ, ਬੱਸ ਚੜ੍ਹ ਕੇ ਆ ਗਿਆ ਤੀ। ਹਾਂ,
ਠੀਕ ਹੈ। ਨੌਕਰੀ ਮਿਲੀ ਸੀ?
ਨੌਕਰੀ ਹਾਂ, ਮੰਡੀ ਬੋਰਡ 'ਚ ਹਾਂ, ਮੰਡੀ ਬੋਰਡ।
ਕਿਹੜੇ? ਅੱਛਾ, ਮੰਡੀ ਬੋਰਡ 'ਚ। ਫਿਰ ਛੱਡਤੀ ਜੀ?
ਹਾਂ, ਛੱਡਤੀ ਹੁਣ ਪੱਕਾ ਹੋ ਕੇ
18-20 ਸਾਲ ਕਰ ਗਿਆ,
ਅੱਛਾ,
ਕਰ ਗਿਆ ਨੌ
18-20 ਸਾਲ, ਹਾਂ।
18। ਠੀਕ ਹੈ ਜੀ। ਤੇ ਇੱਕ ਉਹ ਕਿੰਨਾ ਕੁ ਟਾਈਮ ਹੋ ਗਿਆ ਮਾਤਾ ਜੀ ਕੈਨੇਡਾ ਗਏ ਨੂੰ, ਵੀ ਪੱਕਾ ਸ਼ਿਫਟ ਹੋ ਗਿਆ ਜਦੋਂ ਉੱਥੇ?
ਉਹ
ਪੱਕਾ। ਭਾਈ ਇਹ ਤਾਂ ਜੇ ਛੋਟੀ ਬੱਸ ਕੈਨੇਡਾ, ਉਦੋਂ ਬਾਅਦ ਇੰਗਲੈਂਡ ਤੋਂ ਬਾਅਦ ਕੈਨੇਡਾ ਜਾਣ ਲੱਗ ਗਿਆ ਪੱਕਾ। ਹੁਣ ਇਹਨੇ ਨੌਕਰੀ ਛੱਡੀ ਹੈ, 2 ਸਾਲ ਹੋ ਗਏ,
ਪੀ ਆਰ ਦਾ 4-5 ਸਾਲਾਂ ਦਾ ਹੋਇਆ, ਪੰਜ ਕੁ ਸਾਲਾਂ, 5 ਕੁ ਸਾਲਾਂ ਦਾ ਪੀ ਆਰ ਹੋਏ ਨੇ।
4-5 ਸਾਲ ਦਾ ਹੋਇਆ। ਅੱਛਾ ਜੀ।
3 ਕੁ ਸਾਲ ਦਾ ਹੀ ਹੋਇਆ ਹੈ, ਹਜੇ 3 ਕੁ ਸਾਲ ਹੋਏ ਨੌਕਰੀ ਛੱਡੀ ਨੂੰ ਇਹਨੂੰ।
3 ਕੁ ਸਾਲ ਹੋਏ ਨੇ ਜੀ।
ਹਾਂ, ਬਸ ਉਹਦੀ ਪੱਕਾ ਹੋ ਗਿਆ।
ਹੂੰ।
ਬਹੂ ਸਾਡੀ ਪੱਕੀ ਹੋ ਗਈ ਤੇ ਗੁੱਡੀ ਪੱਕੀ ਹੋ ਗਈ ਤੇ ਮੇਰੀ ਪੋਤੀ, ਬਸ ਉਹਦੀ ਥਰੂ ਇਹ ਪੱਕਾ ਹੋਇਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਬਾਪੂ ਜੀ, ਕਿਵੇਂ ਹੈ ਨਾ ਵੀ ਖਿਡਾਰੀਆਂ ਤੇ ਨਾ ਇਲਜ਼ਾਮ ਵਾਲੇ ਲੱਗਦੇ ਆ, ਕੋਈ ਕਹਿੰਦਾ ਇਹ ਟੀਕੇ ਲਾ ਕੇ ਖੇਡਦਾ ਤੇ ਕੋਈ ਕੁਛ ਹੈ ਨਾ, ਮਤਲਬ ਤੁਹਾਨੂੰ ਤਾਂ ਨਹੀਂ ਕਦੇ ਇਹੋ ਜਿਹੀ ਸ਼ਿਕਾਇਤ ਮਿਲੀ ਜਾਂ ਕਿਸੇ ਨੇ ਕਿਹਾ ਹੋਵੇ ਵੀ ਜਾਣ ਕੇ ਕੋਈ ਵੈਸੀ ਕਹਿ ਦਿੰਦਾ?
ਦੇਖ, ਅਸੀਂ ਇਹਨੂੰ ਕਹਿੰਦੇ ਰਹੇ ਹਾਂ ਵੀ ਉਦੋਂ ਛੱਡ ਦੀ, ਟੀਕਾ ਲਾ ਕੇ ਨਾ ਖੇਡੀ।
ਹਾਂਜੀ।
ਇਹ ਵੀ ਹਾਂ ਵੀ kabaddi ਛੱਡ ਦੀ, ਉਦੋਂ ਬਾਅਦ ਵੀ ਟੀਕਾ ਨਾ ਲਾਈ ਕਿਤੇ।
kabaddi ਛੱਡ ਦੇ। ਅੱਛਾ ਜੀ।
ਬਾਕੀ ਲਾਉਂਦੇ ਨਹੀਂ, ਬਾਕੀ ਟੀਕਿਆਂ ਦਾ ਤਾਂ ਤਵਾ ਵੀ ਲਾਉਂਦੀ ਹੈ, ਕੁਛ ਲਾਉਂਦੇ ਵੀ ਨੇ।
ਜਿਹੜੇ ਜਿਹੜੇ ਟੀਕੇ ਲਾਉਂਦੇ ਨੇ, ਉਹ ਤਾਂ ਪੰਜ ਪੰਜ, ਦੋ ਦੋ ਰੇਡਾਂ ਵਾਲੇ ਨੇ, ਤਿੰਨ ਤਿੰਨ ਰੇਡਾਂ ਵਾਲੇ, ਉਹ 20-20 ਰੇਡਾਂ ਨਹੀਂ ਪਾ ਸਕਦੇ।
ਮੇਰੀ ਗੱਲ ਸੁਣ, ਰੇਡਾਂ ਵਾਲੇ ਵੀ ਨਹੀਂ ਹੈਗੇ ਭਾਈ। ਕੁੱਤੇ ਤਾਂ ਭੌਂਕੀ ਜਾਂਦੇ ਹੁੰਦੇ ਨੇ, ਹਾਥੀ ਝੂਲਦੇ ਲੰਘ ਜਾਂਦੇ ਨੇ। ਇਹ ਤਾਂ ਬਦਨਾਮ ਕਰੀਏ ਇਹਨਾਂ ਨੇ, ਕੌਡੀ ਬਦਨਾਮ ਕਰੀਏ। ਕੋਈ ਟੀਕਾ ਲਾ ਕੇ ਤਾਂ ਆਪਾਂ ਇੱਕ ਘੰਟਾ ਨਹੀਂ ਕਰ ਸਕਦੇ ਕੁਛ, ਟੀਕੇ ਵਾਲਾ ਕਿੱਥੋਂ ਉਹ ਕਰੂ?
ਬਾਕੀ ਇੰਨਾ ਲੰਮਾ ਤਾਂ ਕੋਈ ਖੇਡ ਨਹੀਂ ਸਕਦਾ।
ਉਹ ਨਹੀਂ ਖੇਡਦਾ ਟੀਕੇ ਲਾਉਂਦੇ ਨੇ, ਪ੍ਰਾਈਵੇਟ ਲਾਉਂਦੇ ਨੇ, ਜਿਹੜੇ ਉਰੇ ਲਾਉਂਦੇ ਨੇ ਉਹ ਤੋਂ ਗਾਹਾਂ ਨਹੀਂ ਜਾਂਦੇ।
ਹਾਂ ਹਾਂ, ਉਹ ਬਸ ਉਹ ਤਾਂ ਇੱਥੇ ਹੀ ਨੇ।
ਟੀਕਿਆਂ ਵਾਲਾ ਬਾਹਰਲਾ ਦੇਸ਼ ਨਹੀਂ ਖੇਡ ਸਕਦਾ ਯਾਰ ਸਿੱਧੀ।
ਹਾਂ, ਇਹ ਤਾਂ ਟੈਸਟ ਹੁੰਦੇ ਨੇ, ਇਹਨਾਂ ਦਾ ਸਭ ਕੁਝ ਹੁੰਦਾ।
ਬਾਕੀ ਕਿਵੇਂ ਵੀ ਹੈ ਜੀ, ਹੁਣ 25 ਸਾਲ 25 ਕਿਲੋ ਤੋਂ ਸ਼ੁਰੂ ਕਰਿਆ ਸੀ ਬਾਈ ਨੇ, ਤਾਂ ਇੰਨਾ ਲੰਮਾ ਟੀਕੇ ਵਾਲਾ ਖੇਡ ਵੀ ਨਹੀਂ ਸਕਦਾ ਕਦੇ।
ਖੇਡ ਨਹੀਂ ਸਕਦਾ ਉਹ।
ਹਾਂਜੀ,
ਇਹ ਤਾਂ ਹੁਣ ਹੀ ਟੀਕੇ ਚੱਲੇ ਨੇ, ਇਸ ਤਾਂ ਪਹਿਲਾਂ ਟੀਕੇ ਵੀ ਨਹੀਂ ਸੁਣੇ ਤੇ ਕਦੇ, ਐਵੇਂ ਕਹੀਏ। ਆ ਹੁਣ ਥੋੜ੍ਹੇ ਜਿਹੇ ਚਿਰ ਦੇ ਟੀਕੇ ਸੁਣਦੇ ਆਂ ਭਾਈ, ਟੀਕੇ ਲਾਉਂਦੇ ਨੇ।
ਠੀਕ।
ਹਾਂ, ਐਵੇਂ ਕਹੀਏ, ਅਸੀਂ ਕਿਸੇ ਦੇ ਜਵਾਕਾਂ ਨੂੰ ਕਹੀਏ ਜੇ ਆਪਦੇ ਢਿੱਡ ਤੇ ਹੱਥ ਧਰੋ, ਜਿਹੇ ਜਿਹਾ ਸਾਡਾ ਬੱਚਾ ਅਗਲੇ ਦੇ ਵੀ ਇਹੋ ਜਿਹੇ ਨੇ। ਉਹ ਕਿਸਮਤ ਹੁੰਦੀ ਹੈ, ਜੋ ਮਾਲਕ ਕਰਦਾ ਉਹ ਬਣਦਾ, ਕੋਈ ਕੁਛ ਨਹੀਂ ਕਰ ਸਕਦਾ, ਨਾ ਮਾਂ ਬਾਪ ਕਰ ਸਕੇ।
ਇਹ ਹੁਣ ਪੰਜੇ ਉਂਗਲਾਂ ਇਕਸਾਰ ਨਹੀਂ ਹੈਗੀਆਂ। ਟੀਕਾ ਜੇ ਕੋਈ ਲਾਉਂਦੇ ਨੇ, ਉਹ ਕਾਮਯਾਬ ਨਹੀਂ ਹੁੰਦੇ ਹੈਗੇ, ਉਹ ਇੱਥੇ ਹੀ ਚੜ੍ਹ ਕੇ ਇੱਥੇ ਹੀ ਛਿਪ ਜਾਂਦਾ।
ਹਾਂ,
ਬਾਹਰੇ ਦਾ ਤਕੜਾ ਖੇਡੂਗਾ ਜਿਹੜਾ 20-20 ਕੌਡੀਆਂ, 20-20 ਜੱਫੇ, ਦਸ ਦਸ ਪੰਜ ਪੰਜ ਜੱਫੇ ਲਾਊਗਾ, ਉਹ ਉਹਨੂੰ ਬਾਹਰਲੇ ਲੈ ਜਾਂਦੇ ਨੇ, ਠੀਕ ਹੈ।
ਹਾਂਜੀ,
ਬਾਹਰੇ ਜਿਹੜਾ ਮਾੜੀ ਕੌਡੀ ਖੇਡਦਾ, ਜਿਹੜੇ 5-5 ਮਿੰਟ ਦਿੰਦੇ ਨੇ ਇੱਕ ਪੇਂਡੂ ਮੈਚਾਂ 'ਚ, ਉਹ ਉੱਥੇ ਸਭ ਕੁਛ ਇਹੋ ਜਿਹਾ ਹੈਗਾ, ਕੱਪਾਂ 'ਚ ਇਹ ਚੀਜ਼ ਨਹੀਂ ਹੈਗੀ।
ਉਹ ਤਾਂ ਭਾਈ ਅਗਲਾ ਜਿਵੇਂ ਦੁੱਧ 'ਚੋਂ ਮੱਖਣੀ ਨਿੱਤਰੀ ਹੁੰਦੀ, ਉਹਨੂੰ ਤਾਂ ਮੱਖਣੀ ਲੈਣੀ ਆ ਉਹਨਾਂ ਨੇ, ਲੱਸੀ ਉਹ ਕੋਈ ਨਹੀਂ ਲੈਂਦਾ ਬਾਹਰ।
ਬਿਲਕੁਲ ਜੀ।
ਹਾਂ, ਇਸ ਗੱਲ ਦਾ ਕੀ ਅਗਲਾ ਪੈਸੇ ਲਾਉਂਦਾ, ਐਡੇ ਐਡੇ ਕੱਪ ਕਰਾਉਂਦਾ ਵੀ। ਇਹ ਤਾਂ ਹੁਣ ਆਪਾਂ ਕਿੰਨਾ ਹੀ ਵਧਾਈ ਜਾਓ, ਇਹ ਗੱਲਾਂ 'ਚ ਤਾਂ ਕੋਈ ਉਹ ਨਹੀਂ। ਅਸਲੀ ਜਿਹਦੇ ਕਰਮਾਂ 'ਚ ਜਿੱਥੋਂ ਖੱਟਿਆ ਉਹ ਖੱਟਣਾ ਹੀ ਹੈ, ਕਿਸਮਤ ਹੈ ਜਿਹੜੀ।
ਅੱਛਾ, ਇੱਕ ਮਾਤਾ ਜੀ, ਤੁਸੀਂ ਗਏ ਹੋ ਕਿਤੇ ਮਤਲਬ ਸਨਮਾਨ ਤੇ, ਸਨਮਾਨ ਕਰਿਆ ਹੋਵੇ ਤੁਹਾਡਾ?
ਹਾਂ, ਗਿਆ ਬਾਈ, ਮੈਂ ਨੰਗਲ ਅੰਬੀਆਂ ਗਈ ਤੀ ਇੱਕ ਇੱਧਰ ਹੋਰ ਖਾਨ ਕਿੱਥੇ ਗਏ ਤੇ ਅਸੀਂ ਇਹਨੇ ਸੱਦੇ ਤੇ ਗੁਲਜ਼ਾਰੀ ਹੋਰਾਂ ਨੇ ਅਸੀਂ ਨਾ ਮੂਣਕ ਦੇ ਲਵੇ ਪਿੰਡ ਆ, ਉੱਥੇ ਗਏ ਤੇ ਅਸੀਂ।
ਮੂਨਕ ਜੀ? ਅੱਛਾ ਜੀ।
ਹਾਂ, ਉੱਥੇ ਗਿਆ ਜਾਂ ਸਾਦੇ ਨੇ, ਅਸੀਂ ਜਾਂਦੇ ਹਾਂ ਜਿੱਥੇ ਸਾਦੇ ਨੇ। ਇਹ ਤਾਂ ਜਾਂਦੇ
ਤਾਂ ਫਿਰ ਕਿਵੇਂ ਲੱਗਿਆ ਜੀ ਜਦੋਂ ਸਟੇਜ ਤੇ ਪਹਿਲੀ ਵਾਰੀ ਖੜੇ ਵੀ ਮੇਰੇ ਪੁੱਤ ਕਰਕੇ ਆਇਆ?
ਵਧੀਆ ਲੱਗਿਆ ਭਾਈ। ਹਾਂ, ਲੱਗਦਾ ਹੀ ਹੁੰਦਾ ਹੀ ਹੈ। ਉੱਥੇ ਮੇਰੇ ਵਰਗੀਆਂ ਹੋਰ ਵੀ ਤੀਆਂ ਮਾਵਾਂ, ਚਾਰ ਹੋਰ ਤੀਆਂ, ਪੰਜਵੀਂ ਮੈਂ ਤੀ।
ਅੱਛਾ, ਬਾਪੂ ਜੀ ਵੀ ਗਏ ਸੀ?
ਹਾਂ, ਇਹ ਵੀ ਗਏ ਤੇ।
ਨੰਗਲ ਅੰਬੀਆਂ ਕੱਪ 'ਤੇ ਮੋਟਰ ਸਨਮਾਨ ਹੋਇਆ ਸੀ।
ਹਾਂ, ਉੱਥੇ ਮੈਨੂੰ ਮੋਟਰਸਾਈਕਲ ਦਿੱਤਾ ਸੀ ਬੁਲਟ।
ਚਾਰ ਖਿਡਾਰੀਆਂ ਦੀਆਂ ਮਾਵਾਂ ਨੂੰ, ਪਾਲੇ ਜਲਾਲਪੁਰੀ ਦੀ ਮਾਂ ਨੂੰ, ਸੰਦੀਪ ਨੁੱਦਰ ਦੀ ਮਾਤਾ ਨੂੰ, ਨੰਗਲ ਅੰਬੀਆਂ ਦੀ ਮਾਤਾ ਨੂੰ ਤੇ ਖੁਸ਼ੀ ਦੀ ਮਾਤਾ ਨੂੰ।
ਅੱਛਾ ਜੀ। ਅੱਛਾ, ਇੱਕ ਸੰਦੀਪ ਬਾਈ ਨੰਗਲ ਅੰਬੀਆਂ ਵਾਲਾ ਵੀ ਕਾਫੀ ਮਿੱਤਰ ਰਿਹਾ ਬਾਈ ਦਾ ਹੁੰਦਾ ਸੀਗਾ।
ਹੁਣ ਵੀ ਮਿੱਤਰ ਹੈ ਭਾਈ।
ਹਾਂ ਹਾਂ ਹਾਂ।
ਨਹੀਂ, ਹੁਣ ਤਾਂ ਚਲੋ ਨਹੀਂ ਰਿਹਾ ਉਹ ਦੁਨੀਆ ਤੇ। ਤੇ ਪਹਿਲਾਂ ਆਇਆ ਜੀ ਘਰੇ ਕਦੇ ਆਪਣੇ?
ਨਹੀਂ, ਘਰੇ ਵੀ, ਘਰੇ ਦਾ ਸਾਨੂੰ ਪਤਾ ਨਹੀਂ, ਕਦੇ ਆ ਕੇ ਮੁੜ ਵੀ ਜਾਂਦੇ, ਇੱਧਰ ਹੀ ਮੁੜ ਜਾਂਦੇ ਮਗਰਲੇ ਕਮਰੇ 'ਚੋਂ, ਅਸੀਂ ਇੱਧਰ ਗਾਹਾਂ ਹੁੰਦੇ ਤੇ।
ਅੱਛਾ ਜੀ।
ਘਰੇ ਉਹ ਵਿੱਚ ਆਏ ਵੀ ਨੇ ਵਿਆਹ 'ਚ ਵੀ, ਮੰਗੀ ਵਰਗੇ ਸਾਰੇ ਵਿਆਹ 'ਚ ਬਹੁਤ ਆਏ ਨੇ ਖਿਡਾਰੀ, ਬੱਬੂ ਜਲਾਲ ਵਰਗੇ ਵਿਆਹ 'ਚ ਆਉਂਦੇ ਉਹ ਨੇ। ਬਾਕੀ ਸਾਰਾ ਵਧੀਆ ਨੰਗਲ ਅੰਬੀਆਂ ਨਾਲ ਵੀ ਪਿਆਰ ਰਿਹਾ ਭਾਈਆਂ ਵਾਲਾ, ਇਕੱਠੇ ਆ ਮਗਰੋਂ ਆ ਕੇ।
ਤੁਸੀਂ ਤਾਂ ਨਹੀਂ ਗਏ ਜੀ ਜਦੋਂ ਬਾਈ ਦੀ ਡੈਥ ਹੋਈ ਸੀ?
ਨਹੀਂ, ਖੁਸ਼ੀ ਰਿਹਾ ਪੂਰੀ ਦੀ ਖੁਸ਼ੀ ਗਿਆ ਉਦੋਂ।
ਅੱਛਾ, ਖੁਸ਼, ਹਾਂ ਖੁਸ਼ੀ ਤਾਂ ਹੈ ਸੀ, ਸੁਲਤਾਨ ਖੁਸ਼ੀ।
ਹਾਂ, ਮੈਂ ਬਾਅਦ 'ਚ ਜਾ ਕੇ ਆਇਆ, ਮੈਂ ਬਰਛੀ 'ਤੇ ਵੀ ਜਾ ਕੇ ਆਇਆ ਹੂੰ, ਮੈਂ ਵੀ ਜਾਂਦਾ, ਕੱਪਾਂ 'ਤੇ ਵੀ ਮੈਂ ਜਾਂਦਾ ਰਿਹਾ।
ਠੀਕ ਹੈ ਜੀ। ਤਾਂ ਸ਼ੁਕਰੀਆ ਬਾਪੂ ਜੀ ਤੁਹਾਡਾ ਬਹੁਤ ਬਹੁਤ, ਮਾਤਾ ਜੀ ਸ਼ੁਕਰੀਆ ਤੁਹਾਡਾ। ਤਾਂ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ ਤਾਂ। ਇਹ ਬਾਈ ਦਾ ਪਿੰਡ ਸੀਗਾ ਖੁਸ਼ੀ ਦੁੱਗਾਂ ਵਾਲ ਦਾ ਤੇ ਬਾਈ ਦਾ ਕਮਰਾ ਤੁਸੀਂ ਵੇਖ ਲਿਆ ਹੋਣਾ ਨਾ, ਕਿਸੇ ਦੁਕਾਨ ਤੇ ਇੰਨੇ ਇਨਾਮ ਨਹੀਂ ਹੁੰਦੇ ਇਹ ਜਿੰਨੇ ਬਾਈ ਨੇ ਆਪਣੇ ਘਰੇ ਸਜਾਵਟ ਕੀਤੇ ਹੋਏ ਨੇ, ਜਿੰਨੇ ਬਾਈ ਨੇ ਆਪਣੀ ਮਿਹਨਤ ਨਾਲ ਜਿੱਤੇ ਹੋਏ ਨੇ। ਆਹ ਜਿੰਨੇ ਵੀ ਇਨਾਮ ਜਿੱਤੇ ਹੋਏ ਨੇ ਇਹ ਬਾਈ ਖੁਸ਼ੀ ਦੁੱਗਾਂ ਦੇ ਨੇ। ਬੰਦੇ ਤੋਂ ਵੀ ਉੱਚੇ ਕੱਪ ਨੇ ਜਿਹੜੇ, ਦੇਖ ਲਓ ਜਦੋਂ ਕੈਨੇਡਾ ਵਿੱਚ PR ਆਹ ਬੰਦਿਆਂ ਨੇ ਜਿਹੜਾ ਇਹ ਸਨਮਾਨ ਦਿੱਤਾ ਸੀ, ਆਹ ਸਪੈਸ਼ਲ ਫੋਟੋ ਲੱਗੀ ਹੈ। ਤੇ ਆਜੋ ਇੱਧਰ ਦਿਖਾਉਂਦੇ ਆ ਤੁਹਾਨੂੰ। ਤੇ ਆਹ ਬਾਈ ਦਾ ਜਿਹੜਾ ਕਿਸੇ ਫੈਨ ਵੱਲੋਂ ਗਿਫਟ ਕੀਤਾ ਹੋਇਆ ਹੈਗਾ। ਤੇ ਇੱਧਰ ਜਿਹੜਾ ਤੁਸੀਂ ਵੇਖ ਸਕਦੇ ਹੋ ਪਹਿਲਾਂ ਦੀਆਂ ਜਿਹੜੀਆਂ ਬਾਈ ਦੀਆਂ ਤਸਵੀਰਾਂ ਨੇਗੀਆਂ। ਤੇ ਆਹ ਜਿੰਨੇ ਵੀ ਇਨਾਮ ਦੇਖ ਲਓ, ਵੱਡੇ ਵੱਡੇ ਕੱਪ ਪਏ ਨੇ। ਖੇਡ ਮਹਾਕੁੰਭ ਰੁੜਕਾ ਕਲਾਂ, ਰੁੜਕਾ ਕਲਾਂ ਦਾ ਜਿਹੜਾ ਇਹ ਕੱਪ ਬਾਈ ਨੇ ਜਿੱਤਿਆ ਹੋਇਆ ਹੈਗਾ। ਤੇ ਇੱਧਰਲੇ ਪਾਸੇ ਆਜੋ ਹੋਰ ਦਿਖਾ ਦੇਣਾ ਤੁਹਾਨੂੰ। ਸਾਰੀਆਂ ਨਮਾਰੀਆਂ, ਜਿੰਨੀਆਂ ਵੀ ਘਰ ਦੀਆਂ ਨਮਾਰੀਆਂ, ਸਾਰੀਆਂ ਇਨਾਮਾਂ ਦੇ ਨਾਲ ਭਰੀਆਂ ਪਈਆਂ ਨੇ। ਕੋਈ ਇਹੋ ਜਿਹਾ ਇਨਾਮ ਨਹੀਂ ਜਿਹੜਾ ਬਾਈ ਖੁਸ਼ੀ ਦੁੱਗਾਂ ਵਾਲੇ ਨੇ ਜਿੱਤਿਆ ਨਹੀਂ ਹੋਊਗਾ। ਤੇ ਇੱਧਰ ਦੇਖ ਲਓ ਤੁਸੀਂ, ਹੋਰ ਦਿਖਾ ਦੀ ਆਜੋ। ਤੇ ਆਹ ਇੱਕ ਪੁਰਾਣੀ ਤਸਵੀਰ ਬਾਈ ਖੁਸ਼ੀ ਦੁੱਗਾਂ ਵਾਲੇ ਦੀ ਆ ਤੇ ਆਹ ਖੜਿਆ ਬਾਈ। ਤੇ ਹੋਰ ਇਨਾਮਾਂ ਦੀ ਗੱਲ ਕਰਦੇ ਆ, ਆਹ ਦੇਖੋ ਇੱਕ ਆਹ ਸੀ ਬਹੁਤ ਸੋਹਣਾ ਇਨਾਮ ਹੈ ਬਾਈ ਦਾ, ਮਨਾਣਾ, ਮੋਹਾਲੀ ਤੋਂ ਮਨਾਣਾ ਜਿਹੜਾ ਤੁਸੀਂ ਵੇਖਿਆ ਹੋਣਾ, ਉੱਥੇ kabaddi ਕੱਪ ਹੁੰਦਾ ਤੇ ਉੱਥੋਂ ਬਾਈ ਨੇ ਜਿਹੜਾ ਇਹ ਇਨਾਮ ਜਿੱਤਿਆ ਹੋਇਆ। ਤੇ ਬਾਕੀ ਤੁਸੀਂ ਵੇਖ ਲਓ ਯਾਰ ਵੀ ਸਾਰਾ ਜਿੰਨਾ ਵੀ ਕਮਰਾ ਹੈਗਾ ਸਾਰਾ ਹੀ ਭਰਿਆ ਪਿਆ। ਸਪੈਸ਼ਲ ਬਾਈ ਨੇ ਜਿਹੜਾ ਇਹ ਰੂਮ ਤਿਆਰ ਕੀਤਾ ਹੋਇਆ ਹੈਗਾ ਤੇ ਆਪਣੇ ਜਿੰਨੇ ਵੀ ਇਨਾਮ ਨੇ ਤਾਂ ਇਸ ਵਿੱਚ ਰੱਖੇ ਹੋਏ ਨੇ। ਤਾਂ ਆਹ ਘਰ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਬਾਈ ਖੁਸ਼ੀ ਦੁੱਗਾਂ ਵਾਲੇ ਦਾ ਤੇ ਨਵਾਂ ਬਣ ਰਿਹਾ ਹੈ ਨਾ ਸਾਰਾ ਜਿਹੜਾ ਘਰ। ਤੇ ਬਾਪੂ ਜੀ ਇੱਥੇ ਖੜੇ ਨੇ ਤੇ ਇੱਕ ਹੋਰ ਨੌਜਵਾਨ ਨਾਲ ਮਿਲਾਉਂਦੇ ਆ ਜਿਹੜਾ ਬਾਈ ਖੁਸ਼ੀ ਦੁੱਗਾਂ ਵਾਲੇ ਦਾ ਬਹੁਤ ਜ਼ਿਆਦਾ ਚਹੇਤਾ ਹੈ। ਕੀ ਹਾਲ ਨੇ ਬਾਈ, ਠੀਕ ਹੋ? ਅੱਛਾ ਬਾਪੂ ਜੀ, ਇਹਦੇ ਬਾਰੇ ਦੱਸੋ ਨੌਜਵਾਨ ਬਾਰੇ ਮਾੜਾ ਮੋਟਾ।
ਇਹਦੇ ਤੇ ਖੇਡਣ ਬਾਰੇ ਹੱਥ ਧਰਿਆ, kabaddi ਖਿਡਾਉਣਾ ਇਹ।
ਅੱਛਾ ਜੀ।
ਦੇਖੋ ਜੇ ਕਿਸਮਤ ਨੂੰ ਸਾਥ ਦੇਊਗੀ, ਪਰਮਾਤਮਾ ਦੇਵੇ ਇਹਨੂੰ ਮਾੜਾ ਜਿਹਾ ਉਹ ਵੀ ਇਹ 'ਤੇ ਉਹ ਰੱਖਿਆ ਹੋਇਆ ਵੀ ਤਿਆਰ ਕਰਨਾ ਖੁਸ਼ੀ ਵਾਂਗੂ
ਅੱਛਾ, ਕਿਵੇਂ ਸਬੱਬ ਬਣਿਆ ਵੀ ਖੁਸ਼ੀ ਬਾਈ ਨੇ ਸੋਚਿਆ ਵੀ ਇਹਨੂੰ ਆਪਾਂ ਜਿਹੜਾ ਖਿਡਾਰੀ ਬਣਾਉਣਾ?
ਵੀ ਚੰਗਾ। ਸਬੱਬ ਇਹਦੇ ਮੰਮੀ ਪਾਪਾ ਚਾਚਾ ਐਕਸੀਡੈਂਟ 'ਚ ਉਹ ਹੋ ਗਏ ਤੇ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ, ਉਹਦੇ ਸਾਡੇ ਪਿੰਡ ਦੇ 7 ਜਣੇ ਮਰੇ ਤੇ।
ਅੱਛਾ ਜੀ।
ਇਹ ਉਦੋਂ ਉਹਦੀ ਸੀਟ ਥੱਲੋਂ, ਗੱਡੀ ਦੀ ਸੀਟ ਥੱਲੇ ਬਚਿਆ ਸੀਗਾ, ਗੋਦੀ ਦੀ ਮਾਂ ਦੇ ਆਪਦੀ ਦੇ
ਅੱਛਾ
ਉੱਥੋਂ ਬਚਿਆ ਹੋਇਆ ਜਵਾਕ ਹੈ ਇਹ। ਇਹਦੀ ਭੈਣ ਦੀ ਜਿਹੜੀ ਉਹ ਵੀ ਆਪਣੇ ਕੁੜੀ ਆਪਣੇ ਕੋਲੇ ਰਹੀ, ਉਹ ਵੀ ਬਾਹਰੇ ਭੇਜੀ ਹੈ।
ਅੱਛਾ, ਹਾਂ ਪਿੱਛੇ ਜੇ ਵੀ ਮਤਲਬ ਖਬਰਾਂ ਹੀ ਆਈਆਂ ਸੀਗੀਆਂ।
ਹਾਂ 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 ਹਾਂ, ਉਹ ਕੁੜੀ ਬਾਹਰੇ ਭੇਜੀ ਹੈ ਅਸੀਂ ਆਪ ਜ਼ਿੰਮੇਵਾਰੀ 'ਤੇ।
ਠੀਕ ਹੈ ਜੀ।
ਇਹ ਉਹ ਵੀ ਬਾਹਰੇ ਭੇਜੀ ਹੈ ਅਤੇ ਵੀ ਇਹਦੇ ਵੀ ਰੱਖਿਆ ਹੋਇਆ ਹੱਥ ਵੀ ਜੇ ਮਹਾਰਾਜ ਸੱਚੇ ਪਾਤਸ਼ਾਹ ਸੁਣੇ, ਇਹਨਾਂ ਦੀ ਖਾਦ ਖੁਰਾਕ ਦਾ ਵੀ ਖਿਆਲ ਰੱਖਣਾ ਅਤੇ ਇਹਦਾ ਮਗਰ ਵੀ ਖਿਆਲ ਰੱਖਣਾ ਵੀ ਡੰਡੇ ਡੈਂਟ ਕੇ ਦਾ ਵੀ ਕੋਈ ਸਾਡੇ ਕੋਲ ਘੋਲ ਨਹੀਂ ਪਿੱਠ 'ਤੇ ਲਾਉਣ ਦੀ।
ਠੀਕ ਹੈ ਜੀ।
ਮੈਨੂੰ ਹਾਂ, ਚੰਡ ਕੇ ਪੂਰਾ।
ਤਾਂ ਬਾਈ ਚੰਡ ਕੇ ਰੱਖਦਾ ਪੂਰਾ।
ਅਸਲ ਮੇਰੀ ਚੰਡਿਆ ਹੋਇਆ ਪੂਰੇ ਗੌਰ ਤਾਂ ਮੇਰੀ ਹੈ, ਹੁਣ ਬਾਈ ਤਾਂ ਬਾਹਰੇ ਹੈ। ਚੱਲ ਫੋਨ ਰਾਹੀਂ ਉਹ ਵੀ ਪੂਰਦਾ।
ਠੀਕ ਹੈ ਜੀ। ਵਧੀਆ ਖੇਡਦਾ ਜੀ? ਕਿਸੇ ਟੀਮ 'ਚ ਖੇਡਦਾ ਜੀ?
ਹਾਂ, ਵਧੀਆ ਵਧੀਆ ਖੇਡਦਾ। ਇੱਥੇ ਛੱਡਿਆ ਦੀਗਾ ਹੁਣ ਆਪਣਾ ਕੁਲਜੀਤੇ ਦੇ ਪਿੰਡ ਅੰਬੇ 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 ਕੋਲੇ ਛੱਡਿਆ ਦੀ, ਹਾਂ, 2 ਮਹੀਨੇ ਉੱਥੇ।
ਕੁਲਜੀਤਾ ਮਲਸੀਆਂ? ਅੱਛਾ, ਅੰਬਾਸੁਰ ਸਿੰਘ।
ਹਾਂ, ਬਾਲਣ
ਨਾ, ਬਾਲਣ ਵਾਲਾ।
ਅੱਛਾ, ਬਲਨੋਂ ਵਾਲਾ, ਮੰਨਾ ਬਲਨੋਂ।
ਵਾਲਾ ਅੰਬਾ।
ਮੰਨੇ ਉਹਦੀ ਬਾਲਣ ਨੂੰ ਅੰਬਾ ਬਾਲਣ ਨੂੰ ਇੰਦਰਪਾਲ।
ਇੰਦਰਪਾਲ ਉੱਥੇ ਹੀ ਸਾਰੇ ਉਹ ਨੇ।
ਠੀਕ ਆ। ਅੱਛਾ ਜੀ।
ਹੁਣ ਇਹ ਉਹਦੇ ਕੋਲੇ ਛੱਡਿਆ ਦੀ ਅੰਬੇ ਕੋਲੇ, ਉੱਥੇ ਲਾਏ ਨੇ 2 ਮਹੀਨੇ। ਹੁਣ ਇੱਥੇ ਘਰੇ ਚੋਂ ਛੱਡਿਆ ਗਾ ਆਪਣੇ ਝਨੇੜੀ ਹੈ ਨਾ।
ਝੇੜੀ ਚੱਚੇ ਲਵੇ।
ਹਾਂ, ਸੱਤੇ ਲਵੇ ਛੱਡਿਆ ਹੋਇਆ ਹੁਣ।
ਅੱਛਾ ਜੀ।
ਉੱਥੇ ਜਾਂਦਾ ਮਿਹਨਤ ਕਰਨ।
ਤਾਂ ਤੁਸੀਂ ਖੇਡ ਦੇਖੀ ਹੋਣੀ ਇਹਦੀ?
ਖੇਡਾਂ ਦੇਖਦੇ ਜੱਫੇ ਜੁੱਫੇ ਊਂ ਆਮ ਤਾਂ।
ਕਿਵੇਂ ਲੱਗਦਾ ਖੁਸ਼ੀ ਦੁੱਗਾਂ ਤੋਂ ਵੀ ਹੈਗਾ ਗਾ?
ਲੱਗਦਾ ਵੀ ਮੁੱਲ ਮੋੜੂਗਾ, ਪਰ ਇਹ ਪੂਰਾ ਉਹ ਨਹੀਂ ਹੋਇਆ, ਰਿਜ਼ਲਟ ਪੂਰਾ ਨਹੀਂ ਆਇਆ। ਜਦੋਂ ਪੂਰਾ ਆਇਆ ਉਦੋਂ ਕਹਿ ਸਕਦੇ ਹਾਂ, ਹਾਲੇ ਪੂਰਾ ਕਹਿ ਨਹੀਂ ਸਕਦੇ।
ਅੱਛਾ, ਤਾਂ ਬਈ ਇਹ ਨੌਜਵਾਨ ਨਾ ਥੋੜਾ ਜਿਹਾ ਬੋਲਣ ਦੇ ਵਿੱਚ ਆਪਾਂ ਕਹਿ ਦਈਏ ਵੀ ਤੋਤਲਾ ਹੈ ਨਾ, ਤੋਤਲਾ ਬੋਲਦਾ ਥੋੜਾ ਜਿਹਾ। ਚਲੋ ਮਾਲਕ ਦੇ ਰੰਗ ਨੇ, ਕਿਸੇ ਨੂੰ ਕਹੇ ਜੀ ਆਵਾਜ਼ ਦਿੱਤੀ ਆ, ਕਿਸੇ ਨੂੰ ਕਹੇ ਜੀ ਦਿੱਤੀ ਆ। ਤਾਂ ਬਾਈ ਜਦੋਂ ਐਕਸੀਡੈਂਟ ਹੋਇਆ ਸੀ ਨਾ, ਪਿੰਡ ਵਿੱਚੋਂ ਗੱਡੀ ਗਈ ਸੀ, 7 ਜਣੇ ਜਿਹੜੇ ਉਹ ਕਾਰ ਦੇ ਵਿੱਚ ਇਹ ਬਾਈ ਵੀ ਸੀ, ਮਾਤਾ ਪਿਤਾ ਸਾਰੇ ਜਿਹੜੇ ਡੈਥ ਹੋ ਗਈ ਸੀ ਤੇ ਉਦੋਂ ਬਾਅਦ ਇਹ ਬਾਈ ਇਕੱਲਾ ਰਹਿ ਗਿਆ ਸੀ। ਤੇ ਬਾਈ ਖੁਸ਼ੀ ਦੁੱਗਾਂ ਵਾਲੇ ਨੇ ਸਾਰੀ ਜਿਹੜੀ ਪਰਵਰਿਸ਼ ਕੀਤੀ ਆ। ਤੇ ਇਹ ਬਾਈ ਦੀ ਜਿਹੜੀ ਸਿਸਟਰ ਸੀ, ਭੈਣ ਸੀ, ਉਹਨਾਂ ਨੂੰ ਵੀ ਜਿਹੜਾ ਬਾਹਰ ਭੇਜਿਆ ਬਾਈ ਨੇ ਆਪਣਾ ਖਰਚਾ ਲਾ ਕੇ। ਤੇ ਬਾਕੀ ਇਸ ਬਾਈ ਦੀ ਵੀ ਜਿਹੜੀ ਸਾਂਭ ਸੰਭਾਲ ਆ ਖੁਸ਼ੀ ਦੁੱਗਾਂ ਵਾਲਾ ਕਰ ਰਿਹਾ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।